ਆ ਦੇਖੋ ਜੀ, ਉਦੋਂ ਮੈਂ ਬੋਲਿਆ ਸੀਗਾ, ਬਿਲਕੁਲ ਸਹੀ ਬੋਲਿਆ ਸੀਗਾ ਵੀ ਹਲ ਲਾ ਲੈਣੇ ਚਾਹੀਦੇ ਆ, ਦੋ ਦੋ ਚਾਰ ਸਾਲ ਹਲ, ਕੋਈ ਨੁਕਸਾਨ ਨਹੀਂ ਹੈਗਾ। ਕਿੰਨਾ ਨੁਕਸਾਨ ਆ ਦੇਖੋ, ਹਰੇ ਬੂਟੇ ਸੁੱਕ ਜਾਂਦੇ, ਕਿੱਦਣ ਤਿਆਰ ਹੋਣਗੇ, ਕਿੱਦਣ ਇਹਨਾਂ ਨੂੰ ਲੱਗੂਗੇ ਬਾਅਦ ਚ ਪੱਤੇ, ਕਿੱਦਣ ਇਹਨਾਂ ਦੇ ਹੋਣਗੇ ਹਰੇ। ਮੰਨਦਾ ਹੀ ਨਹੀਂ ਕੋਈ ਗੱਲ, ਕੀ ਕਰੀਏ? ਆ ਗੱਡੀਆਂ ਭਿੜ ਗਈਆਂ ਆਪਸ ਦੇ ਵਿੱਚ, ਕਿਸੇ ਦੀ ਜਾਨ ਚਲ ਜਾਂਦੀ ਤਾਂ ਦੱਸੋ ਕਿੱਥੇ ਜਾਂਦੇ ਉਹ ਘਰ ਦੇ, ਕਿੱਦਾਂ ਲੂਹੇ ਪਏ ਦੇਖੋ ਦਰਖਤ ਦੇਖੋ, ਬਹੁਤ ਮੰਦਾ ਹਾਲ ਆ, ਲੋਕੀ ਮੰਨਦਾ ਹੀ ਕੋਈ ਨਹੀਂ ਗੱਲ। ਦੱਸੋ ਕਰੇ ਤਾਂ ਕਰੇ ਕੋਈ ਕੀ, ਕੋਈ ਮੰਨਦਾ। Phillaurਰੋਡ ਦੀ ਘਟਨਾ ਹੈ ਹੁਣ ਦੀ, ਪੰਜ ਮਿੰਟ ਹੋਏ ਹਜੇ ਇਹਨੂੰ। ਸਮਝਦੇ ਨਹੀਂ ਹੈਗੇ ਵੀ ਹਲ ਫੇਰ ਲਓ ਤੁਸੀਂ, ਦੋ ਚਾਰ ਦਿਨ ਹਲ ਫੇਰ ਲਓ ਤਾਂ ਕਿੱਡੀ ਗੱਲ ਆ। ਸਾਰੇ ਲੂਹ ਤੇ ਨਾਲ ਜਿੰਨੇ ਦਰਖਤ ਆ ਜੋ ਵੀ ਹੈਗਾ ਹੈ, ਦੇਖੋ ਕਦੋਂ ਹਰੇ ਹੋਣਗੇ ਇਹ। ਦਰਖਤ ਲਾਉਂਦਾ ਤਾਂ ਕੋਈ ਹੈ ਨਹੀਂ, ਲੂਣ ਤੇ ਹੋਏ ਆ ਸਾਰੇ।